ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਮਲਟੀ ਕਲਰ ਪੂਰੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ, ਕਿਉਂਕਿ ਆਪਾਂ ਸਬਜ਼ੀਆਂ ਦੇ ਨਾਲ ਕਲਰ ਬਣਾਏ ਨੇ, ਨੈਚੁਰਲ ਕਲਰ ਨੇ, ਕੋਈ ਵੀ ਆਰਟੀਫਿਸ਼ੀਅਲ ਕਲਰ ਆ ਜਿਹੜਾ ਨਹੀਂ ਹੈਗਾ। ਬੱਚੇ ਇਹਨੂੰ ਦੇਖ ਕੇ ਵੀ ਖੁਸ਼ ਹੋਣਗੇ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਲੱਗੂਗੀ ਉਹਨਾਂ ਨੂੰ। ਨਵੀਂ ਚੀਜ਼ ਇੱਕ ਬਣ ਕੇ ਤਿਆਰ ਹੋ ਗਈ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਹਰਾ ਰੰਗ ਬਣਾਉਣ ਲਈ, ਹਰਾ ਆਟਾ ਗੁੰਨਣ ਲਈ ਧਨੀਆ, ਥੋੜ੍ਹੀ ਜਿਹੀ ਪਾਲਕ ਲਈ ਆ ਤੇ ਨਾਲ ਹੀ ਦੋ ਚਾਰ ਮੂਲੀ ਦੇ ਪੱਤੇ ਲਏ ਆ। ਦੂਜੀ ਸਾਈਡ ਤੇ ਮੈਂ ਚੁਕੰਦਰ ਲਿਆ ਏ ਤੇ ਤੀਜਾ ਪੀਲਾ ਕਲਰ ਆਪਾਂ ਹਲਦੀ ਦੇ ਨਾਲ ਬਣਾਵਾਂਗੇ। ਚੁਕੰਦਰ ਨੂੰ ਮੈਂ ਕੱਦੂਕਸ ਕਰ ਲੂੰਗੀ। ਬਿਲਕੁਲ ਹਲਕਾ ਜਿਹਾ ਪਾਣੀ ਪਾ ਕੇ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਨਿਚੋੜ ਲਵਾਂਗੇ। ਇਹਦੇ ਵਿੱਚੋਂ ਰੈੱਡ ਕਲਰ ਬਿਲਕੁਲ ਨਿਕਲ ਕੇ ਆ ਜਾਊਗਾ, ਕਿਉਂਕਿ ਚੁਕੰਦਰ ਦਾ ਕਲਰ ਆ ਜਿਹੜਾ ਬਹੁਤ ਸੋਹਣਾ ਹੁੰਦਾ ਏ। ਦੂਜੀ ਸਾਈਡ ਤੇ ਮੈਂ ਪਾਲਕ ਆ ਬਿਲਕੁਲ ਗ੍ਰਾਈਂਡ ਕਰ ਲਈ ਹੈ। ਤੁਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਓ, ਫਿਰ ਜ਼ਿਆਦਾ ਵਧੀਆ ਕਲਰ ਆਉਂਦਾ ਏ। ਤੇ ਆਪਾਂ ਆਟਾ ਲਿਆ ਏ। ਤੁਸੀਂ ਚਾਹੋ ਜਿਹੜਾ ਮੈਦਾ ਵੀ ਯੂਜ਼ ਕਰ ਸਕਦੇ ਹੋ, ਪਰ ਹੈਲਦੀ ਬਣਾਉਣ ਲਈ ਤਾਂ ਕਰਕੇ ਆਟਾ ਯੂਜ਼ ਕੀਤਾ ਹੈ ਮੈਂ। ਪਾਲਕ ਵਾਲਾ ਆਟਾ ਗੁੰਨ ਲਵਾਂਗੇ ਆਪਾਂ। ਸਾਰੇ ਆਟੇ ਇਸੇ ਤਰ੍ਹਾਂ ਹੀ ਕੀ ਕਰਕੇ ਗੁੰਨ ਲਵਾਂਗੇ। ਅਲੱਗ-ਅਲੱਗ ਆਟਾ ਤੁਸੀਂ ਜਿਹੜਾ ਗੁੰਨਣਾ ਹੈ, ਇੱਕੋ ਜਗ੍ਹਾ ਨਹੀਂ ਗੁੰਨਣਾ ਹੈਗਾ, ਫੇਰ ਹੀ ਆਪਾਂ ਇਹਦੀ ਜਿਹੜੀ ਪੂਰੀ ਬਣਾਵਾਂਗੇ। ਤੁਸੀਂ ਚਾਹੋ ਇਹਦੇ ਪਰੌਂਠੇ ਵੀ ਬਣਾ ਸਕਦੇ ਹੋ। ਉਹ ਆਟਾ ਗੁੰਨ ਕੇ ਆਪਾਂ ਸਾਈਡ ਤੇ ਰੱਖ ਦਿੱਤਾ ਤੇ ਹੁਣ ਆਪਾਂ ਹਲਦੀ ਪਾ ਲਵਾਂਗੇ ਆਟੇ ਦੇ ਵਿੱਚ। ਦੁਬਾਰਾ ਹਲਦੀ ਵਾਲਾ ਆਟਾ ਗੁੰਨ ਲਵਾਂਗੇ। ਹਲਦੀ ਵਾਲਾ ਆਟਾ ਗੁੰਨਣ ਤੋਂ ਬਾਅਦ ਆਪਾਂ ਚੁਕੰਦਰ ਦਾ ਪਾਣੀ ਆ ਜਿਹੜਾ ਉਹਨੂੰ ਨਿਚੋੜ ਲਵਾਂਗੇ ਤੇ ਥੋੜ੍ਹਾ ਜਿਹਾ ਆਟਾ ਲੈ ਕੇ ਇਹਦੇ ਵਿੱਚ ਚੁਕੰਦਰ ਦਾ ਪਾਣੀ ਜਿੰਨੀ ਜ਼ਰੂਰਤ ਹੋਊਗੀ ਉਨਾ ਆਪਾਂ ਐਡ ਕਰ ਲਵਾਂਗੇ ਤੇ ਚੁਕੰਦਰ ਵਾਲਾ ਆਟਾ ਵੀ ਆਪਾਂ ਗੁੰਨ ਲਵਾਂਗੇ। ਬਹੁਤ ਆਸਾਨੀ ਦੇ ਨਾਲ ਆਪਾਂ ਤਿੰਨੋਂ ਆਟੇ ਆ ਜਿਹੜੇ ਗੁੰਨ ਲਏ ਆ ਤੇ ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਵਾਂਗੇ। ਇਸ ਤਰ੍ਹਾਂ ਬਣ ਕੇ ਤਿਆਰ ਹੋ ਗਏ ਨੇ। ਥੋੜ੍ਹੀ ਦੇਰ ਰੈਸਟ ਤੋਂ ਬਾਅਦ ਢੱਕ ਕੇ ਰੱਖ ਦਵਾਂਗੇ। ਥੋੜ੍ਹੀ ਦੇਰ ਰੈਸਟ ਤੋਂ ਬਾਅਦ ਆ ਜਿਹੜਾ ਆਪਾਂ ਇਹਦੇ ਪੂਰੀਆਂ ਬਣਾ ਲਵਾਂਗੇ। ਕਿਸ ਤਰ੍ਹਾਂ ਬਣਾਉਣੀਆਂ ਨੇ, ਉਹ ਸਾਰਾ ਪ੍ਰੋਸੀਜਰ ਤੁਸੀਂ ਪੂਰੀ ਵੀਡੀਓ ਹੈ ਜਿਹੜੀ ਉਹ ਦੇਖਦੇ ਰਹਿਣਾ ਹੈ। ਤੇ ਇਹਨਾਂ ਨੂੰ ਆਪਾਂ ਵੇਲ ਲਵਾਂਗੇ। ਥੋੜ੍ਹਾ ਜਿਹਾ ਆਪਾਂ ਘੀ ਲਵਾਂਗੇ, ਘੀ ਲਗਾ ਕੇ ਸਾਰੀਆਂ ਪੂਰੀਆਂ ਆਪਾਂ ਵੇਲ ਲਵਾਂਗੇ। ਇੱਕ ਇੱਕ ਕਰਕੇ ਤੁਸੀਂ ਸਾਰੇ ਪੇੜੇ ਆ ਜਿਹੜੇ ਵੇਲ ਲੈਣੇ ਆ। ਜ਼ਰੂਰੀ ਨਹੀਂ ਕਿ ਤੁਸੀਂ ਗੋਲ ਬਣਾਓ, ਕਿਉਂਕਿ ਆਪਾਂ ਰੋਲ ਕਰਨੇ ਨੇ, ਇਸੇ ਲਈ ਆਪਾਂ ਇਸੇ ਤਰ੍ਹਾਂ ਹੀ ਮੋਟਾ-ਮੋਟਾ ਵੇਲ ਲਵਾਂਗੇ। ਜ਼ਿਆਦਾ ਪਤਲਾ ਰੱਖਣਾ ਹੈ, ਪਤਲਾ ਵੀ ਰੱਖ ਸਕਦੇ ਹੋ, ਪਰ ਫਿਰ ਰੋਲ ਵਧੀਆ ਨਹੀਂ ਬਣਨਾ ਹੈਗਾ। ਇੰਨਾ ਕੁ ਮੋਟਾ ਤੁਸੀਂ ਜ਼ਰੂਰ ਰੱਖਿਓ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਵੇਲ ਲਵਾਂਗੇ। ਚੁਕੰਦਰ ਵਾਲਾ ਵੀ ਵੇਲ ਲਿਆ ਆਪਾਂ, ਦੂਜਾ ਹਰਾ ਜਿਹੜਾ ਪਾਲਕ ਵਾਲਾ ਸੀਗਾ ਉਹ ਵੀ ਵੇਲ ਲਵਾਂਗੇ ਤੇ ਹਲਦੀ ਵਾਲਾ ਵੀ ਆਪਾਂ ਪੇੜਾ ਜਿਹੜਾ ਤਿੰਨੋਂ ਵੇਲ ਕੇ ਰੱਖ ਲਵਾਂਗੇ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਇਕੱਠੇ ਕਰਕੇ ਆਪਾਂ ਰੋਲ ਕਰ ਲੈਣਾ ਹੈ। ਕੋਈ ਵੀ ਕਲਰ ਤੁਸੀਂ ਉੱਪਰ ਨੀਚੇ ਆ ਜਿਹੜਾ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇਸੇ ਤਰ੍ਹਾਂ ਹੀ ਕਲਰ ਕਰਨੇ ਨੇ। ਹੁਣ ਇਹਨੂੰ ਟਾਈਟ ਰੋਲ ਕਰਨਾ ਹੈ, ਫੇਰ ਹੀ ਵਧੀਆ ਬਣੂਗਾ, ਨਹੀਂ ਤਾਂ ਪੂਰੀ ਜਾਂ ਰੋਟੀ ਤੁਸੀਂ ਬਣਾਓਗੇ ਉਹ ਖੁੱਲ੍ਹ ਜਾਣੀ ਹੈ ਜੇ ਟਾਈਟ ਤੁਸੀਂ ਰੋਲ ਨਹੀਂ ਕੀਤਾ ਹੈਗਾ। ਤੁਸੀਂ ਕੱਟ ਕੇ ਇਹਦੇ ਇਸ ਤਰ੍ਹਾਂ ਪੇੜੇ ਵੀ ਬਣਾ ਸਕਦੇ ਹੋ, ਜਿਵੇਂ ਮੈਂ ਰੱਖਿਆ ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਆਪਾਂ ਇਸ ਤਰ੍ਹਾਂ ਕੀ ਕਰਕੇ ਇਹਦੇ ਪੀਸ ਆ ਜਿਹੜੇ ਕੱਟ ਲਏ ਆ। ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਕਿੰਨੇ ਜ਼ਿਆਦਾ ਵਧੀਆ ਕਲਰ ਇਹਦੇ ਬਣ ਕੇ ਤਿਆਰ ਹੋਏ ਨੇਗੇ।
ਇੱਕ ਇੱਕ ਕਰਕੇ ਸਾਰੇ ਪੀਸ ਆਪਾਂ ਜਿਹੜੇ ਕੱਟ ਲਵਾਂਗੇ। ਇਸ ਤਰ੍ਹਾਂ ਰੰਗ ਬਹੁਤ ਸੋਹਣੇ ਆਉਂਦੇ ਨੇਗੇ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਪੂਰੀ। ਇਹ ਆਪਣਾ ਬਣ ਕੇ ਤਿਆਰ ਹੋ ਗਿਆ, ਸਾਰੇ ਪੀਸ ਆਪਾਂ ਜਿਹੜੇ ਕੱਟ ਲਏ ਆ। ਹੁਣ ਆਪਾਂ ਸਾਰੀਆਂ ਪੂਰੀਆਂ ਇਸੇ ਤਰ੍ਹਾਂ ਹੀ ਵੇਲ ਲਵਾਂਗੇ। ਪੂਰੀ ਆਪਣੀ ਵੇਲ ਕੇ ਤਿਆਰ ਹੋ ਗਈ ਹੈ। ਸਾਰੀਆਂ ਪੂਰੀਆਂ ਇਸੇ ਤਰ੍ਹਾਂ ਹੀ ਤੁਸੀਂ ਤਿਆਰ ਕਰ ਲੈਣੀਆਂ ਨੇ। ਤੁਸੀਂ ਚਾਹੋ ਪੇੜੇ ਦੇ ਨਾਲ ਵੀ ਬਣਾ ਸਕਦੇ ਹੋ। ਕਿੰਨੇ ਪਿਆਰੇ ਕਲਰ ਇਹਦੇ ਬਣ ਕੇ ਤਿਆਰ ਹੋਏ ਨੇ। ਦੂਜੀ ਸਾਈਡ ਤੇ ਮੈਂ ਘਿਓ ਲਿਆ ਹੈ, ਤੁਸੀਂ ਤੇਲ ਦੇ ਵਿੱਚ ਵੀ ਇਹਨਾਂ ਪੂਰੀਆਂ ਨੂੰ ਬਣਾ ਸਕਦੇ ਹੋ। ਘਿਓ ਨੂੰ ਬਿਲਕੁਲ ਗਰਮ ਕਰ ਲੈਣਾ। ਜਦੋਂ ਪੂਰੀ ਪਕਾਉਣੀ ਆ ਤੁਸੀਂ, ਘਿਓ ਗਰਮ ਹੋਣਾ ਚਾਹੀਦਾ ਹੈ ਵਧੀਆ, ਤਾਂ ਹੀ ਪੂਰੀ ਆ ਜਿਹੜੀ ਜਾਂ ਭਟੂਰਾ ਹੈ ਵਧੀਆ ਫੁੱਲ ਕੇ ਤਿਆਰ ਹੁੰਦਾ ਹੈ। ਇਸੇ ਤਰ੍ਹਾਂ ਆਪਾਂ ਸਾਰੇ ਭਟੂਰੇ ਜਾਂ ਪੂਰੀਆਂ ਬਣਾ ਲਵਾਂਗੇ। ਤੁਸੀਂ ਇਹਨੂੰ ਸਬਜ਼ੀ, ਰੋਟੀ, ਕਿਸੇ ਵੀ ਸਬਜ਼ੀ ਨਾਲ ਤੁਸੀਂ ਇੰਜੋਏ ਕਰ ਸਕਦੇ ਹੋ ਜਾਂ ਇੱਦਾਂ ਹੀ ਖਾ ਸਕਦੇ ਹੋ। ਤੁਸੀਂ ਇੱਦਾਂ ਹੀ ਖਾਣੀ ਆ ਅਚਾਰ ਨਾਲ ਜਾਂ ਫਿਰ ਉੱਦਾਂ ਚਾਹ ਨਾਲ, ਫਿਰ ਤੁਸੀਂ ਇਹਦੇ ਵਿੱਚ ਸਿਰਫ ਨੂਣ ਆ ਜਿਹੜਾ ਉਹ ਐਡ ਕਰ ਸਕਦੇ ਹੋ। ਸਾਰੀਆਂ ਪੂਰੀਆਂ ਆਪਣੀਆਂ ਟੇਸਟੀ ਬਣ ਕੇ ਤਿਆਰ ਹੋ ਜਾਣਗੀਆਂ ਤੇ ਬਾਕੀ ਦੀਆਂ ਪੂਰੀਆਂ ਵੀ ਆਪਾਂ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਬਹੁਤ ਈਜ਼ੀ ਤਰੀਕੇ ਨਾਲ ਬਣ ਜਾਂਦੀਆਂ ਨੇ। ਤੁਸੀਂ ਇਹਨਾਂ ਨੂੰ ਰੋਟੀ ਵੀ ਬਣਾ ਸਕਦੇ ਹੋ। ਤੁਸੀਂ ਇਹਦੀ ਜਿਵੇਂ ਪੂਰੀਆਂ ਤਲੀਆਂ ਨੇ, ਤੁਸੀਂ ਰੋਟੀ ਵੀ ਇਹਦੀ ਬਣਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ। ਬੱਚੇ ਇੱਦਾਂ ਹੁੰਦਾ ਹੈ ਕਿ ਚੁਕੰਦਰ ਵਗੈਰਾ ਜਾਂ ਇੱਦਾਂ ਦੀਆਂ ਚੀਜ਼ਾਂ, ਪਾਲਕ, ਇਹ ਚੀਜ਼ਾਂ ਖਾਂਦੇ ਨਹੀਂ ਹੈਗੇ ਬਿਲਕੁਲ। ਇਸ ਲਈ ਤੁਸੀਂ ਉਹਨਾਂ ਨੂੰ ਇਹ ਚੀਜ਼ ਬਣਾ ਕੇ ਦੇ ਸਕਦੇ ਹੋ ਜਿਹਦੇ ਨਾਲ ਉਹ ਖੁਸ਼ ਹੋ ਕੇ ਖਾ ਵੀ ਲੈਣਗੇ ਤੇ ਉਹਨਾਂ ਨੂੰ ਟੇਸਟੀ ਵੀ ਲੱਗੂ ਤੇ ਸਾਰੇ ਪੋਸ਼ਣ ਦੇ ਤੱਤ ਆ ਜਿਹੜੇ ਉਹਨਾਂ ਨੂੰ ਆਰਾਮ ਦੇ ਨਾਲ ਮਿਲ ਜਾਣਗੇ। ਟੇਸਟੀ ਪੂਰੀਆਂ ਆਪਣੀਆਂ ਬਣ ਕੇ ਤਿਆਰ ਨੇ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਇਹ ਵਾਲੀ ਪੂਰੀ ਆਪਾਂ ਇੱਦਾਂ ਬਣਾਈ ਸੀਗੀ, ਪੇੜਾ ਕਰਕੇ ਬਣਾਈ ਸੀ ਤੇ ਸਾਰੀਆਂ ਆਪਣੀਆਂ ਪੂਰੀਆਂ ਬਣ ਕੇ ਤਿਆਰ ਨੇ ਜੀ। ਵੀਡੀਓ ਦੇਖਣ ਲਈ thank you, bye.